ਜੀ।
ਜੈ ਸ਼੍ਰੀ ਰਾਮ। ਮੈਂ ਮਨੋਜ ਜਿੰਦਲ, ਯੂਨਾਈਟਿਡ ਕਲੱਬ ਪ੍ਰੈਜ਼ੀਡੈਂਟ, ਬੜਾ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਸਾਡੇ ਛੋਟੇ ਜਿਹੇ ਸੱਦੇ 'ਤੇ ਤੁਸੀਂ ਉੱਥੋਂ ਪਹੁੰਚ ਜਾਂਦੇ ਹੋ ਤੇ ਤੁਹਾਡਾ ਵੀ ਧੰਨਵਾਦ ਕਰਦਾ ਹਾਂ। ਤੇ ਹਰ ਸਾਲ ਦੀ ਤਰ੍ਹਾਂ ਰਾਮਲੀਲਾ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਈ ਹੈ ਤੇ ਹੁਣ ਤੱਕ ਚੱਲਦੀ ਆ ਰਹੀ ਹੈ, ਸਿਰਫ ਤੁਹਾਡੇ ਸਹਿਯੋਗ ਨਾਲ। ਤੁਹਾਨੂੰ ਤੁਸੀਂ ਸਾਨੂੰ ਹਾਈਲਾਈਟਸ ਕਰਦੇ ਹੋ ਤਾਂ ਸਾਡੀ ਕਲੱਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਤੇ ਕਲਾਕਾਰ ਸਾਡੇ ਕੋਲ ਪੰਜਾਹ ਤੋਂ ਸੱਠ ਹੈ, ਪੰਜਾਹ ਤੋਂ ਸੱਠ ਕਲਾਕਾਰ ਸਾਡੇ ਨਾਲ ਜੁੜੇ ਹੋਏ ਹੈ ਤੇ ਸ਼ਰਧਾ ਭਾਵ ਨਾਲ ਰਾਮਲੀਲਾ ਕਰਦੇ ਹਾਂ ਅਸੀਂ। ਕੋਈ ਸਾਡੇ ਭਾਵ ਦੇ ਵਿੱਚ ਕਮੀ ਨਹੀਂ ਆਉਂਦੀ ਤੇ ਕਲਾਕਾਰਾਂ ਦਾ ਵੀ ਬਹੁਤ ਧੰਨਵਾਦ ਆ, ਸਾਡੇ ਨਾਲ ਜੁੜੇ ਹੋਏ ਹੈ। ਇਸ ਵਾਰ ਸੱਤ ਅੱਠ ਕਲਾਕਾਰ ਸਾਡੇ ਹੋਰ ਨਵੇਂ ਆਏ ਹੈ। ਅਸੀਂ ਜਨਤਾ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ, ਸਾਡਾ ਇੱਕ ਵਾਰੀ ਮੈਨੇਜਮੈਂਟ ਦਾ ਮਨ ਬਣਿਆ ਸੀ ਰਾਮਲੀਲਾ ਨੌ ਵਜੇ ਸ਼ੁਰੂ ਕਰ ਦਈਏ, ਚਾਹੇ ਕੱਲ੍ਹ ਚਾਹੇ ਜਨਤਾ ਪੰਜਾਹ ਹਨ ਚਾਹੇ ਪੰਜ ਸੌ ਹੋਵੇ। ਜੇ ਜਲਦੀ ਸ਼ੁਰੂ ਕਰਾਂਗੇ ਤਾਂ ਗਿਆਰਾਂ ਵਜੇ ਸਮਾਪਤ ਕਰ ਦਾਂਗੇ। ਮਾਹੌਲ ਨੂੰ ਦੇਖਦੇ ਹੋਏ ਥੋੜ੍ਹਾ ਮੋਟਾ ਸੁਣਨ 'ਚ ਆਉਂਦਾ ਕਈ ਵਾਰੀ, ਵੈਸੇ ਤਾਂ ਪ੍ਰਸ਼ਾਸਨ ਦੀ ਸਾਡੇ ਨਾਲ ਬਹੁਤ ਸਹਿਯੋਗ ਆ ਉਹਨਾਂ ਦਾ, ਮਹਿਤਾ ਜੀ ਦਾ, ਪਦਮਜੀਤ ਮਹਿਤਾ ਜੀ ਦਾ, ਵੱਡੇ ਮਹਿਤਾ ਜੀ ਦਾ ਸਾਡਾ ਪੂਰਾ ਸਹਿਯੋਗ ਉਹਨਾਂ ਦਾ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਆਉਣਗੇ ਵੀ ਉਹ। ਤੇ ਹੋਰ ਉਸ ਤੋਂ ਬਾਅਦ ਰਹੀ ਗੱਲ, ਰਾਮਲੀਲਾ ਦੋ ਹਜ਼ਾਰ ਪੰਦਰਾਂ ਤੋਂ ਕੰਟੀਨਿਊ ਦਸ ਸਾਲ ਹੋ ਗਏ ਚੱਲਦੀ ਆ ਰਹੀ ਹੈ। ਇਹ ਕਲੱਬ ਸਾਡੀ ਚਾਲੀ ਸਾਲ ਗੈਪ ਰਿਹਾ, ਕਿਸੇ ਵਜ੍ਹਾ ਨਾਲ ਇਹ ਬ- ਬੰਦ ਰਹੀ, ਬੰਦ ਹੀ ਰਹੀ, ਗੈਪ ਕੀ ਬੰਦ ਰਹੀ ਹੈ। ਮੁੰਡਿਆਂ ਨੇ ਰਾਜ ਕਮਲ ਪੋਪਾ ਜੀ, ਇਹ ਆਪਣਾ ਮੋਹਿਤ ਜਿੰਦਲ, ਰਾਜਕੁਮਾਰ ਚਾਰਲੀ, ਸੁਸ਼ੀਲ ਸ਼ਰਮਾ ਤੇ ਸ਼- ਅ- ਰਾਜਸਥਾਨੀ ਤੇ ਆਪਣੇ ਬੱਤਰਾ ਜੀ, ਇਹਨਾਂ ਦੇ ਸਹਿਯੋਗ ਨਾਲ ਸਾਡੀ ਕਲੱਬ ਪੂਰੀ ਅੱਜ ਟੀਮ ਨਾਲ ਲੋਕਾਂ ਦੇ ਸੰਪਰਕ ਲ- ਕਰਕੇ ਅਸੀਂ ਕਲੱਬ ਨੂੰ ਚਾਰ ਚੰਦਾਂ ਤੇ ਲੈ ਕੇ ਚੱਲਦੇ ਹਾਂ ਤੇ ਵਧੀਆ ਚੱਲਦੀ ਹੈ ਸਾਡੀ ਰਾਮਲੀਲਾ। ਸਾਰੇ ਬਠਿੰਡੇ ਚੋਂ ਸਭ ਤੋਂ ਵੱਧ ਸਾਡੇ ਪੰਜ ਹਜ਼ਾਰ ਬੰਦੇ ਦਾ ਰਸ਼ ਹੁੰਦਾ ਹੈ। ਤੇਰਾਂ ਤਾਰੀਖ ਨੂੰ ਤਾਂ ਬਹੁਤ ਰਸ਼ ਹੁੰਦਾ, ਸਾਨੂੰ ਸੰਭਾਲਣਾ ਔਖਾ ਤੋਂ ਤਾੜਕਾ ਵੱਧ ਹੁੰਦਾ। ਉੱਧਰ ਬਾਰਾਂ ਨੂੰ ਵੀ ਰਸ਼ ਹੋਊਗਾ। ਸਾਡੀ ਬਾਰਾਂ ਦੀ ਬਾਰਾਂ ਨਾਈਟਾਂ 'ਚ ਗਿਆਰਾਂ ਦਾ ਫੁੱਲ ਫਲੈਗ ਰਸ਼ ਹੁੰਦਾ ਹੈ। ਅਸੀਂ ਤੁਹਾਡੇ ਪੱਤਰਕਾਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਤੁਸੀਂ ਸਾਨੂੰ ਹਾਈਲਾਈਟਸ ਕਰਦੇ ਹੋ। ਹਾਈਲਾਈਟਸ ਕਰਨ ਲੋਕਾਂ ਕੋਲ ਪਹੁੰਚਦਾ ਹੈ, ਲੋਕਾਂ ਨੂੰ ਪਤਾ ਚੱਲਦਾ ਹੈ ਕਿ ਇੱਥੇ ਰਾਮਲੀਲਾ ਹੋ ਰਹੀ ਹੈ। ਤੇ ਤੁਹਾਡਾ ਤਾਂ ਕੋਈ ਅਸੀਂ ਜਵਾਬ ਹੀ ਨਹੀਂ ਕੋਈ।
ਪਾਰਕਿੰਗ ਦੀ ਵਾਲੀ ਕਿ ਪਾਰਕਿੰਗ ਵਹੀਕਲ ਲੈ ਕੇ ਆਉਂਦੇ ਲੋਕ, ਜਦੋਂ ਅ, ਰਾਮਲੀਲਾ ਸਮਾਪਤ ਹੁੰਦੀ ਹੈਗੀ, ਉਸ ਤੋਂ ਬਾਅਦ ਜਦੋਂ ਜਾਂਦੇ ਨੇਗੇ, ਉਦੋਂ ਹੁੱਲੜਬਾਜ਼ੀ ਕਾਫੀ ਕਰਦੇ, ਜਾਂ ਤਾਂ ਕੋਈ ਸਿਕਿਉਰਿਟੀ ਗਾਰਡ ਦਾ ਪ੍ਰਬੰਧ ਕੀਤਾ ਜਾਵੇ।
ਹਾਂ, ਪਾਰਕਿੰਗ ਦੀ- ਅਸੀਂ ਇਸ ਵਾਰ ਪ੍ਰਸ਼ਾਸਨ ਤੋਂ, ਪੰਜਾਬ ਪੁਲਿਸ ਤੋਂ ਪੰਜ ਸੱਤ ਬੰਦੇ ਮੰਗੇ ਤੇ ਦੇਣਗੇ ਉਹ।
ਮੈਂ ਤੇਜ ਨੂੰ ਕਹਿਤਾ ਸੀਗਾ, ਜਿਹੜੀ ਪਾਰਕਿੰਗ ਆ ਜਿੰਨੀ ਕੁ ਅੰਦਰ ਆਉਂਦੀ ਅੰਦਰ ਆਉਂਦੇ, ਬਾਕੀ ਰਾਤ ਨੂੰ ਰੋਡ ਬਾਹਰ ਖਾਲੀ ਹੋ ਜਾਂਦੀ ਹੈ। ਪਾਰਕਿੰਗ ਦੀ ਬਾਹਰ ਕੋਈ ਕਮੀ ਨਹੀਂ ਹੈ, ਜਿੱਥੇ ਮਰਜ਼ੀ ਗੱਡੀ ਖੜ੍ਹਦੇ, ਕੋਈ ਦਿੱਕਤ ਨਹੀਂ ਹੈ ਤੇ ਵਧੀਆ ਚੱਲ ਰਿਹਾ ਹੈ। ਬਹੁਤ ਵਧੀਆ ਸਿਸਟਮ ਨਾਲ ਸਾਡੀ ਰਾਮਲੀਲਾ ਹੋ ਰਹੀ ਹੈ। ਮੇਰਾ ਭਰਾ ਹਰਗੋਪਾਲ ਗਰਗ, ਰਮੇਸ਼ ਗਰਗ, ਸੋਮਜੀ ਗਰਗ ਗੁੜਗਾਉਂ ਵਾਲੇ, ਉਹਨਾਂ ਦਾ ਹੀ ਮੇਰੀ ਕਲੱਬ ਨਾਲ ਛੋਟੇ ਹੁੰਦੇ ਉਹ ਬਚਪਨ ਤੋਂ ਹੀ ਸਾਡੀ ਕਲੱਬ ਨਾਲ ਜੁੜੇ ਹੋਏ ਹੈ। ਪਹਿਲਾਂ ਜਾਨਕੀ ਦਾ ਰੋਲ ਕਰਦੇ ਸੀਗੇ, ਸਖੀਆਂ ਦਾ ਵੀ ਕਰਦੇ ਸੀਗੇ। ਉਹਨਾਂ ਦਾ ਫੁੱਲ ਸਹਿਯੋਗ ਹੈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸੋਮ ਜੀ, ਵਰਿੰਦਰ ਫੌਜੀ, ਇਹ ਗੁੜਗਾਉਂ ਤੋਂ ਸਪੈਸ਼ਲ ਮੈਨੂੰ ਬੁਲਾਉਂਦੇ ਹੈ, ਨੌ ਜੀ ਆ ਕੇ ਚਾਹ ਪੀ ਕੇ ਜਾਓ।
ਕਲਾਕਾਰ ਬਾਹਰੋਂ ਵੀ ਆ ਰਹੇ ਨੇ ਕੋਈ?
ਕਲ- ਕਲਾਕਾਰ ਬਠਿੰਡੇ ਦੇ ਹੀ ਹੈ, ਬਾਹਰੋਂ ਕੋਈ ਨਹੀਂ ਗਾ। ਪਰ ਜਿਹੜੇ ਕਲਾਕਾਰ ਹੈ ਬਿਹਤਰੀਨ ਕਲਾਕਾਰ ਹੈ। ਜਦੋਂ ਅਸੀਂ ਮਹੂਰਤ ਕਰ ਦਿੰਦੇ ਹਾਂ, ਉਸ ਤੋਂ ਲੈ ਕੇ ਰਾਮਲੀਲਾ ਸਮਾਪਤ ਹੋਣ ਤੱਕ ਕੋਈ ਕਲਾਕਾਰ ਅ, ਵੀ ਕੋਈ ਸ਼ਰਾਬ ਨਸ਼ਾ ਮੁਕਤ ਹੈ। ਤੇ ਰਾ- ਸਾਡੀ ਕਲੱਬ ਦੇ ਵਿੱਚ ਅ, ਜਿਹੜੀ ਹੈਗੀ ਹੈ ਰਾਮਲੀਲਾ 'ਚ ਵੀ ਘੱਟ ਤੋਂ ਘੱਟ ਦੋ ਢਾਈ ਸੌ ਬੰਦੇ ਦਾ ਖਾਣਾ ਬਣਦਾ ਹੈ। ਜਿੰਨੀ ਫੈਮਿਲੀ ਜਾਂਦੀ ਹੈ ਖਾਣਾ ਖਾ ਕੇ ਜਾਂਦੀ ਹੈ, ਚਾਹੇ ਕਲਾਕਾਰਾਂ ਦੀ ਫੈਮਿਲੀ ਹੋਵੇ ਤੇ ਚਾਹੇ ਬਾਹਰੋਂ ਆਈ ਹੋਵੇ, ਆਲਮੋਸਟ ਖਾ ਕੇ ਜਾਂਦੀ ਹੈ।
ਸ਼੍ਰੀ ਸ਼੍ਰੀ ਹਨੂੰਮਾਨ ਜੀ ਦਾ ਜਿਹੜਾ ਪ੍ਰਵੇਸ਼ ਮੰਚ ਤੇ ਹੋਊਗਾ, ਉਹ ਪਹਿਲੇ ਦੀ ਤਰ੍ਹਾਂ ਹੋਏਗਾ, ਕਿਸ ਤਰ੍ਹਾਂ ਹੋਏਗਾ, ਉਹ ਵੀ ਦੱਸ ਦਿਓ।
ਅ, ਜਿਹੜਾ ਹਨੂੰਮਾਨ ਜੀ ਦਾ ਸਟੇਜ ਤੇ ਆਉਣਗੇ, ਪ੍ਰਵੇਸ਼ ਕਰਨਗੇ, ਉਹ ਪਹਿਲਾਂ ਦੀ ਤਰ੍ਹਾਂ ਤੋਂ ਥੋੜ੍ਹਾ ਜਿਹਾ ਇਸ ਵਾਰ ਵੱਖ ਹੋਣ ਦੀ ਸੰਭਾਵਨਾ ਹੈ ਕਿ ਇਹ ਕੀ ਕੁਛ ਚੇਂਜ ਕਰਾਂਗੇ, ਥੋੜ੍ਹਾ ਜਿਹਾ ਦੋ ਨਾਟਾ ਕਰਾਂਗੇ। ਉਹ ਲਕਸ਼ਮਣ ਮੂਰਛ ਤੇ ਵੀ ਕਰਾਂਗੇ ਤੇ ਪਹਿਲਾਂ ਵੀ ਕਰਾਂਗੇ ਮੰਚਨ ਤੇ। ਜਿਹੜੇ ਸਾਡੇ ਹਨੂੰਮਾਨ ਜੀ ਹੈ ਉਹਨਾਂ ਦਾ ਕੋਈ ਜਵਾਬ ਨਹੀਂ ਯਾਰ। ਮੰਨੂ ਜੀ ਹੈ, ਇੰਨੀ ਸ਼ਰਧਾ ਭਾਵਨਾ ਰੋਲ ਕਰਦੇ ਹੈ ਜਿਹਦੀ ਸੀਮਾ ਨਹੀਂ ਕੋਈ।
ਪ੍ਰਧਾਨ ਜੀ, ਐਮਐਲਏ ਤੋਂ ਦੂਰੀ ਬਣਾ ਰੱਖੀ, ਕੀ ਗੱਲਬਾਤ ਹੈ? ਐਮਐਲਏ ਤੁਸੀਂ ਨਾਮ ਵੀ ਨਹੀਂ ਲਿਆ, ਐਮਐਲਏ ਦਾ ਨਾਮ ਵੀ ਨਹੀਂ, ਅੱਛੀ ਨਿਸ਼ਾਨੀ ਜੀ।
ਐਮਐਲਏ ਦੂਰੀ ਨਹੀਂ ਬਣੇ, ਉਹਨਾਂ ਦੇ ਅਸੀਂ ਫਲੈਕਸਾਂ ਲਾਈਆਂ, ਦੇਖ ਲਓ ਚਾਹੇ ਫਲੈਕਸਾਂ ਲੱਗੀਆਂ ਹੋਈਆਂ। ਕਿਸੇ ਮਿਸਅੰਡਰਸਟੈਂਡਿੰਗ ਰਹਿ ਗਈ, ਰਹਿ ਗਿਆ ਨਾਮ। ਅ- ਅਸੀਂ ਆਪਦੇ ਵੱਲੋਂ ਪਾਇਆ ਸੀ ਪਰ ਰਹਿ ਗਿਆ ਕਿਸੇ ਵਜ੍ਹਾ ਨਾਲ। ਅਸੀਂ ਗਿੱਲ ਸਾਹਿਬ ਤੋਂ, ਮੇਰਾ ਵੱਡਾ ਭਾਈ ਹੈ, ਕੋਈ ਦਿੱਕਤ ਨਹੀਂ, ਉਹਨਾਂ ਤੋਂ ਮਾਫੀ ਚਾਹੁੰਦੇ ਹਾਂ।